ਤੁਸੀਂ ਘਬਰਾਓ ਨਾ, ਪਹਿਲਾਂ ਤਾਂ ਤੁਸੀਂ ਘਬਰਾਓ ਨਾ, ਜੇ ਤੁਸੀਂ ਠੀਕ ਨਹੀਂ ਰਹੋਗੇ ਫਿਰ ਉਹ ਕਿੱਦਾਂ ਠੀਕ ਹੋਏਗਾ? ਪਹਿਲਾਂ ਤੁਸੀਂ ਤਗੜੇ ਰਹੋ। ਤੁਹਾਡੇ ਕੀ ਲੱਗਦੇ ਪੇਸ਼ੈਂਟ?
ਮੈਂ ਉਹਨਾਂ ਦਾ ਮਾਸੜ ਹਾਂ, ਉਹਨਾਂ ਦੀ ਮੰਮੀ ਆ, ਤੇ ਮੈਂ ਅੱਜ ਹੀ ਬੰਬੇ ਤੋਂ ਆਇਆ ਸਵੇਰੇ, ਕਿਉਂਕਿ ਇਹਨਾਂ ਨੂੰ ਕੋਈ ਸਪੋਰਟ ਚਾਹੀਦੀ, ਸਮਝ ਨਹੀਂ ਲੱਗ ਬੇਟਾ ਇਹਨਾਂ ਦਾ।
ਇਹਨਾਂ ਦੇ ਪੇਸ਼ੈਂਟ ਕੀ ਲੱਗਦੇ ਆ?
ਇਹਨਾਂ ਦੀ ਇਹਨਾਂ ਦਾ ਬੇਟਾ ਹੈ।
ਇਹਨਾਂ ਦਾ ਪੋਤਾ ਹੈ।
ਬੇਟਾ ਬੇਟਾ ਹੈ।
ਉਹਦੀ ਮਦਰ ਕਿੱਥੇ?
ਇਹ ਹੈ।
ਬੱਚ ਕੋਈ ਨਹੀਂ, ਤੁਸੀਂ ਘਬਰਾਓ ਨਾ ਆਂਟੀ, ਮਾਲਕ ਕਿਰਪਾ ਕਰੇਗਾ, ਤੁਸੀਂ ਘਬਰਾਓ ਨਾ, ਵਾਹਿਗੁਰੂ ਕਿਰਪਾ ਕਰੇਗਾ। ਤੁਸੀਂ ਅੰਦਰੋਂ ਨਾਮ ਜਪੋ।
ਦੋ ਤਿੰਨ ਹੋਸ
ਵੈਸੇ ਵੀ ਮੌਸਮ ਦਸੰਬਰ ਦਾ ਚੱਲ ਰਿਹਾ, ਸਾਡੇ ਗੁਰੂ ਸਾਹਿਬਾਂ ਦੀ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਹਨਾਂ ਦੀ ਸ਼ਹੀਦੀ ਮੂਹਰੇ ਤਾਂ ਅਸੀਂ ਕੁਝ ਵੀ ਨਹੀਂ, ਤੇ ਅਸੀਂ ਉਹਨਾਂ ਦੇ ਵਾਰਸ ਹਾਂ। ਇੱਦਾਂ ਡੋਲਣਾ ਨਹੀਂ, ਅਸੀਂ ਤੁਹਾਡੀ ਗੱਲ ਸੁਣਾਂਗੇ, ਜਿੰਨੇ ਕੁ ਸਾਡੇ ਕੋਲ, ਜਿੰਨੇ ਕੁ ਜੋਗੇ ਅਸੀਂ ਸਾਡੀ ਮਦਦ ਹੋਈ ਅਸੀਂ ਜ਼ਰੂਰ ਕਰਾਂਗੇ। ਕਿੰਨੀ ਏਜ ਹੈ ਪੇਸ਼ੈਂਟ ਦੀ?
ਸਤਾਰਾਂ ਸਾਲ।
ਸਤਾਰਾਂ ਸਾਲ। ਪਾਪਾ ਕੀ ਕਰਦੇ ਉਹਨਾਂ ਦੇ? ਹੁਣ ਪੇਸ਼ੈਂਟ ਕਿੱਥੇ ਆ?
ਤੇ ਜਿਹੜੇ ਨਾਰਮਲ ਦੇਖ ਰਹੇ ਨੇ, ਉਹਨਾਂ ਦਾ ਨਾਮ ਡਾਕਟਰ ਤਰਨਦੀਪ।
ਡੀ ਐਮ ਸੀ ਦੇ ਰਿਪੋਰਟਸ ਕਿੱਥੇ ਆ? ਪੇਸ਼ੈਂਟ ਦੀ ਕੋਈ ਪੇਸ਼ੈਂਟ ਦੀ ਕੋਈ ਫੋਟੋ ਵੀਡੀਓ ਹੈਗੀ ਹੁਣ ਦੀ? ਵੈਂਟੀਲੇਟਰ ਤੇ ਆ? ਇਹ ਤਾਂ ਬਹੁਤ ਸੀਰੀਅਸ ਹੈ।
ਚੀਜ਼ ਤੋਂ।
ਦੇਖੋ, ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ, ਪਰ ਥੋੜ੍ਹਾ ਜਿਹਾ ਤੁਸੀਂ ਮੈਨੂੰ ਮੇਰੀ ਜਗ੍ਹਾ 'ਤੇ ਆ ਕੇ ਥੋੜ੍ਹਾ ਜਿਹਾ ਸੋਚਣ ਦੀ ਕੋਸ਼ਿਸ਼ ਕਰਿਓ ਕਿ ਸਾਡੇ ਕੋਲ ਨਾ ਸਾਡੀ ਐਨ ਜੀ ਓ ਦੇ ਵਿੱਚ ਕੀ ਆ, ਪੇਸ਼ੈਂਟ ਬਹੁਤ ਜ਼ਿਆਦਾ ਨੇ। ਜਿਵੇਂ ਤੁਹਾਡੀ ਵਾਰੀ ਹਜੇ ਦੂਜੀ ਹੈ, ਤੁਹਾਡੇ ਤੋਂ ਪਹਿਲਾਂ ਜਿਹੜੀ ਮਾਤਾ ਆਈ ਸੀ ਉਹਦੇ ਕੋਲ ਤਾਂ ਘਰੇ ਖਾਣ ਨੂੰ ਰਾਸ਼ਨ ਵੀ ਹੈ ਨਹੀਂ। ਮਤਲਬ ਪੇਸ਼ੈਂਟ ਬਹੁਤ ਪਰੇ ਤੋਂ ਪਰੇ ਦੁੱਖ ਪਏ ਆ, ਤੁਹਾਡਾ ਦੁੱਖ ਵੀ ਬਹੁਤ ਵੱਡਾ ਹੈ, ਪਰ ਪ੍ਰੋਬਲਮ ਇਹ ਹੈ ਕਿ ਬਾਰਾਂ ਲੱਖ ਦੇ ਵਿੱਚੋਂ ਮੇਰੇ ਕੋਲ ਇੰਨੀ ਸ਼ਮਤਾ ਨਹੀਂ ਹੈ ਕਿ ਮੈਂ ਤੁਹਾਨੂੰ ਦੋ ਚਾਰ ਪੰਜ ਲੱਖ ਰੁਪਏ ਦੇ ਸਕਾਂ, ਅਤੇ ਉਸ ਤੋਂ ਘੱਟ ਦੇ ਕੇ ਤੁਹਾਡਾ ਕੋਈ ਬੈਨੀਫਿਟ ਨਹੀਂ। ਹੁਣ ਇਹਦੇ 'ਚ ਦੋ ਸੋਲਿਊਸ਼ਨ ਹੈ ਸਾਡੇ ਕੋਲ। ਇੱਕ ਤਾਂ ਅਗਰ ਅਸੀਂ ਤੁਹਾਡੇ ਪੇਸ਼ੈਂਟ ਦੀ ਟਰੀਟਮੈਂਟ ਦੀ ਗੱਲ ਪੀ ਜੀ ਆਈ ਚੰਡੀਗੜ੍ਹ ਕਰੀਏ, ਉੱਥੇ ਤੁਹਾਡਾ ਟਰੀਟਮੈਂਟ ਇੱਕ ਤਾਂ ਬਾਰਾਂ ਲੱਖ ਵਾਲਾ ਲੱਖ ਦੋ ਦੋ ਲੱਖ 'ਚ ਹੋ ਸਕਦਾ, ਫ੍ਰੀ ਵੀ ਹੋ ਸਕਦਾ। ਉਹ ਦੋ ਲੱਖ ਦੇ ਵਿੱਚ ਜੇ ਤੁਸੀਂ ਕੁਛ ਕੰਟਰੀਬਿਊਟ ਕਰਨਾ ਚਾਹੋਗੇ ਤਾਂ ਵੀ ਬਹੁਤ ਵਧੀਆ, ਜੇ ਨਹੀਂ ਕਰਨਾ ਚਾਹੋਗੇ ਤਾਂ ਸਾਰਾ ਦਾ ਸਾਰਾ ਅਸੀਂ ਕਰ ਦਾਂਗੇ, ਦੋ ਦਾ ਦੋ ਲੱਖ।
ਨਹੀਂ, ਉਹ ਤਾਂ ਉਹ ਤਾਂ ਕਰ ਦਵਾਂਗਾ।
ਹਾਂ, ਜੇ ਡੀ ਐਮ ਸੀ ਹੀ ਰੱਖਣਾ, ਡੀ ਐਮ ਸੀ ਕੀ ਹੈ? ਪ੍ਰਾਈਵੇਟ। ਇਹਦੇ ਵਿੱਚ ਜੇ ਬਾਰਾਂ ਲੱਖ ਉਹਨਾਂ ਨੇ ਕਿਹਾ ਤਾਂ ਚੌਵੀ ਪੱਚੀ ਲੱਖ ਰੁਪਏ ਲਾ ਕੇ ਚੱਲੋ। ਡੀ ਐਮ ਸੀ ਦੇ ਵਿੱਚ ਅਸੀਂ ਤੁਹਾਡੀ ਮਦਦ ਕਰ ਪਾਵਾਂਗੇ ਦਸ ਹਜ਼ਾਰ ਦੀ, ਵੀਹ ਹਜ਼ਾਰ ਦੀ, ਤੀਹ ਹਜ਼ਾਰ ਦੀ, ਹੱਦ ਪੰਜਾਹ ਹਜ਼ਾਰ ਦੀ, ਉਹ ਵੀ ਦਸ ਦਸ ਹਜ਼ਾਰ ਰੁਪਏ ਰੋਜ਼। ਅਗਰ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਨਾਲ ਲੱਗਦਾ ਕਿ ਅਸੀਂ ਡੀ ਐਮ ਸੀ ਸਾਰ ਲਾਂਗੇ ਤਾਂ ਤੁਸੀਂ ਡੀ ਐਮ ਸੀ ਟਰੀਟਮੈਂਟ ਕਰਾ ਲਓ। ਅਗਰ ਤੁਹਾਨੂੰ ਲੱਗਦਾ ਕਿ ਨਹੀਂ, ਅਸੀਂ ਡੀ ਐਮ ਸੀ ਅਫੋਰਡ ਨਹੀਂ ਕਰ ਸਕਦੇ ਕਿਉਂਕਿ ਬਾਰਾਂ ਲੱਖ ਤਾਂ ਕਿਹਾ ਹੀ ਹੈ ਤੇ ਚੌਵੀ ਪੱਚੀ ਲੱਗਣਾ, ਫਿਰ ਤੁਸੀਂ ਪੀ ਜੀ ਆਈ ਦਾ ਮਨ ਬਣਾਓ।
ਹੂੰ ਪਰ ਫਿਰ ਇੱਧਰੋਂ ਟਰਾਂਸਪੋਰਟ ਜਿੱਦਾਂ।
ਪੇਸ਼ੈਂਟ ਨਹੀਂ ਜਾ ਸਕਦਾ। ਅਸੀਂ ਇੱਥੇ ਸਾਨੂੰ ਬੜੀ ਮੁਸ਼ਕਲ ਨਾਲ ਲਿਆਂਦਾ।
ਆਂਟੀ ਗੱਲ ਤੁਹਾਡੀ ਠੀਕ ਹੈ, ਤੁਹਾਡੀ ਗੱਲ ਠੀਕ ਹੈ, ਪੇਸ਼ੈਂਟ ਤੁਹਾਡਾ ਸੀਰੀਅਸ ਹੈ, ਪਰ ਭਾਜੀ ਤੁਸੀਂ ਪ੍ਰੋਬਲਮ ਸਮਝੋ। ਮੈਨੂੰ ਦਸ ਸਾਲ ਹੋ ਗਏ ਇੱਥੇ ਬੈਠੇ, ਮੈਂ ਤਾਂ ਬਿਨਾਂ ਪੈਸੇ ਤੋਂ ਲੋਕ ਰੋਜ਼ ਲੋਕ ਮਰਦੇ ਦੇਖਦਾ, ਪਰ ਗੱਲ ਤਾਂ ਪੈਸੇ ਉਹਨਾਂ ਦੇਖੋ ਆ ਆਏ ਨੇ ਮੇਰੇ ਕੋਲ ਵੀ। ਕਿੰਨੀ ਸੇਵਾ ਵੀਰੇ ਤੁਹਾਡੀ? ਸੌਰੀ ਪੁੱਛ ਪੁੱਛ ਰਿਹਾ। ਲੱਖ ਰੁਪਏ। ਹੁਣ ਆਹ ਪੇਸ਼ੈਂਟ ਬੈਠਾ, ਉਹ ਛੋਟੀ ਬੱਚੀ ਹੈ, ਹੁਣ ਇਹਨਾਂ ਦੀ ਸੇਵਾ ਆਪਾਂ ਟੋਟਲ ਕਰਾਂਗੇ ਤੇ ਫਿਰ ਆਪਾਂ ਮਰੀਜ਼ ਗਿਣਤੀ ਕਰਾਂਗੇ ਆਪਣੇ ਕੋਲ ਮਰੀਜ਼ ਕਿੰਨੇ ਨੇ। ਸੇਵਾ ਬੜੀ ਲਿਮਟਿਡ ਹੈ। ਇਹ ਤਾਂ ਚਲੋ ਕੁਦਰਤੀ ਇਹਨਾਂ ਨੇ ਲੱਖ ਰੁਪਏ ਕਹਿ ਤਾ, ਕਈ ਵਾਰ ਇੱਥੇ ਸੌ ਸੌ ਰੁਪਏ ਲੈ ਕੇ ਵੀ ਲੋਕ ਬੈਠੇ ਹੁੰਦੇ ਨੇ ਕਿ ਸਾਡੀ ਸੌ ਰੁਪਏ ਸੇਵਾ, ਪਰ ਉਹ ਸੌ ਰੁਪਏ ਤੁਹਾਨੂੰ ਮੈਂ ਦਵਾਊਂਗਾ ਤੁਹਾਨੂੰ ਇਨਸਲਟ ਲੱਗਣੀ ਹੈ, ਪਰ ਉਹ ਸੌ ਰੁਪਏ 'ਚ ਉਹਦੇ ਭਾਵ ਦੇਖੋ ਕਿ ਉਹ ਸੌ ਰੁਪਏ ਆਪਣੀ ਕਮਾਈ 'ਚੋਂ ਲੈ ਕੇ ਆਇਆ। ਤਾਂ ਕਹਿਣ ਦਾ ਭਾਵ ਕਿ ਅਸੀਂ ਇੱਥੇ ਤਾਂ ਤੁਹਾਡੀ ਨਹੀਂ ਕਰ ਪਾਵਾਂਗੇ ਲੱਖਾਂ ਦੀ ਮਦਦ, ਇੱਥੇ ਪੰਜਾਹ ਹਜ਼ਾਰ ਦੀ ਕਰ ਸਕੇ ਮੈਕਸ। ਜਿਹੜੀ ਸ਼ਿਫਟ ਕਰਾਉਣ ਦੀ ਗੱਲ ਹੈ, ਦੇਖੋ ਪੇਸ਼ੈਂਟ ਤੁਹਾਡਾ ਸੀਰੀਅਸ ਹੈ, ਜੇ ਫਾਈਨੈਂਸ਼ੀਅਲ ਸਿਸਟਮ ਤੁਹਾਡੇ ਕੋਲ ਹੈਗਾ ਤਾਂ ਡੀ ਐਮ ਸੀ ਵਰਗਾ ਹਸਪੀਟਲ ਨਹੀਂ ਹੈ ਕੋਈ ਵਧੀਆ, ਪਰ ਜੇ ਆਪਣੇ ਕੋਲ ਪੈਸੇ ਹੀ ਨਹੀਂ ਹੈ ਮਾਤਾ ਜੀ, ਉਹਨਾਂ ਨੇ ਤਾਂ ਵੈਸੇ ਹੀ ਟਰੀਟਮੈਂਟ ਰੋਕ ਦੇਣਾ ਤੁਹਾਡਾ, ਉਹ ਰਾਤੋਂ ਰਾਤ ਵੈਸੇ ਹੀ ਕਹਿ ਦੇਣਗੇ ਕਿ ਜੀ ਪੈਸੇ ਹੈ ਨਹੀਂ ਤਾਂ ਜਾਓ, ਫਿਰ ਕੀ ਕਰੋਗੇ? ਹਸਪੀਟਲ ਜਾ ਕੇ ਤਾਂ ਵੱਡੇ ਵੱਡੇ ਅਮੀਰ ਵੀ ਖਤਮ ਹੋ ਜਾਂਦੇ ਨੇ ਕਿਉਂਕਿ ਪੈਸਾ ਇੰਨਾ ਲੱਗਦਾ। ਸਾਡੇ ਕੋਲ ਤਾਂ ਮਰੀਜ਼ ਉਹ ਵੀ ਨੇ ਜਿਨ੍ਹਾਂ ਦਾ ਚੌਂਹਠ ਚੌਂਹਠ ਲੱਖ ਰੁਪਏ, ਪੈਂਹਠ ਪੈਂਹਠ ਲੱਖ ਰੁਪਏ ਲੱਗ ਗਿਆ ਡੀ ਐਮ ਸੀ। ਪਰ ਗੱਲ ਇਹ ਹੈ ਕਿ ਉਹਨਾਂ ਦੀ ਜੇਬ ਝੱਲਦੀ ਸੀ, ਅਗਲੇ ਨੇ ਲਾਤਾ, ਪਰ ਜਿਨ੍ਹਾਂ ਕੋਲ ਨਹੀਂ ਹੈ ਅਸੀਂ ਤਾਂ ਉਹਨਾਂ ਲਈ ਬੈਠੇ।
ਤਾਂ ਤੁਸੀਂ ਆਪਣੇ ਫੈਮਿਲੀ ਨਾਲ ਸਲਾਹ ਕਰ ਲਓ। ਮੈਂ ਇੱਥੇ ਹੈਗਾ ਇੱਕ ਘੰਟਾ ਹੋਰ, ਤੁਸੀਂ ਹੁਣੀ ਦੱਸਣਾ ਹੁਣੀ ਦੱਸ ਦਿਓ, ਕੱਲ੍ਹ ਦੱਸਣਾ ਕੱਲ੍ਹ ਦੱਸ ਦਿਓ, ਜਿਵੇਂ ਵੀ ਤੁਹਾਡਾ ਮਨ ਹੋਇਆ ਮੈਨੂੰ ਦੱਸ ਦਿਓ, ਮੈਂ ਉਵੇਂ ਤੁਹਾਡੀ ਹੈਲਪ ਕਰ ਦੂੰਗਾ।
ਠੀਕ ਹੈ ਜੀ।
ਟਰਾਂਸਪੋਰਟ ਆਈ ਸੀ ਯੂ 'ਚ ਹੀ ਹੋਏਗਾ, ਵੈਂਟੀਲੇਟਰ ਵਾਲੀ ਐਂਬੂਲੈਂਸ 'ਚ ਹੀ ਹੋਏਗਾ, ਪਰ ਰਿਸਕ ਮਰੀਜ਼ ਦਾ ਬਹੁਤ ਜ਼ਿਆਦਾ, ਉਹ ਰਿਸਕ ਤੁਹਾਡਾ ਹੀ ਹੈ। ਜੇ ਮੈਂ ਕਹਾਂ ਕਿ ਗਰੰਟੀ ਦੇ ਦਾਂ, ਮੈਂ ਗਰੰਟੀ ਤਾਂ ਯਾਰ ਇੱਥੇ ਚੰਗੇ ਭਲੇ ਦੀ ਵੀ ਨਹੀਂ ਹੈਗੀ।
ਗਰੰਟੀ ਤਾਂ ਡਾਕਟਰ ਵੀ ਨਹੀਂ ਦੇ ਰਹੇ।
ਗਰੰਟੀ ਕਿਸੇ, ਮਤਲਬ ਅਸੀਂ ਚੰਗੇ ਭਲੇ ਹਾਂ, ਸਾਡੀ ਵੀ ਕਿਸੇ ਦੀ ਗਰੰਟੀ ਨਹੀਂ ਕਿ ਆਪਾਂ ਦੋ ਦਿਨ ਬਾਅਦ ਠੀਕ ਰਵਾਂਗੇ। ਤਾਂ ਇਹ ਤਾਂ ਟੋਟਲੀ ਪਰਮਾਤਮਾ ਤੇ ਹੈ ਤੇ ਉਹਦੀ ਹਾਲਤ ਤੇ ਹੈ। ਗਰੰਟੀ ਨਹੀਂ ਕਿਸੇ ਚੀਜ਼ ਦੀ ਹੈਗੀ, ਪਰ ਕੋਸ਼ਿਸ਼ ਅਸੀਂ ਤੁਹਾਡੀ ਪੂਰੀ ਕਰਾਂਗੇ ਕਿ ਤੁਹਾਨੂੰ ਕਿਸੇ ਵੀ ਪੱਖੋਂ ਕੋਈ ਦਿੱਕਤ ਨਾ ਆਉਣ ਦੀ ਹੈ ਪੀਜੀਆਈ 'ਚ। ਮੇਰਾ ਬੰਦਾ ਉੱਥੇ ਮਿਲੇਗਾ, ਤੁਹਾਨੂੰ ਐਡਮਿਟ ਕਰਾ ਦੇਗਾ, ਡਾਕਟਰ ਨਾਲ ਗੱਲ ਕਰ ਦਾਂਗੇ, ਦਵਾਈ ਲੈ ਦਾਂਗੇ, ਇਲਾਜ ਕਰਾ ਦਾਂਗੇ, ਮਦਦ ਕਰ ਦਾਂਗੇ, ਪੂਰੀ ਬਾਂਹ ਫੜ ਕੇ ਰੱਖਾਂਗੇ ਤੁਹਾਡੀ। ਪਰ ਡੀਐਮਸੀ ਖਰਚਾ ਬਹੁਤ ਜ਼ਿਆਦਾ ਹੈ, ਵੀਹ ਪੱਚੀ ਲੱਖ ਰੁਪਏ, ਇੰਨਾ ਮੈਂ ਅਫੋਰਡ ਨਹੀਂ ਕਰਦਾ। ਤਾਂ ਤੁਹਾਡਾ ਜਿਵੇਂ ਮਨ ਦਾ ਵਿਚਾਰ ਹੋਇਆ ਤੁਸੀਂ ਮੈਨੂੰ ਸਲਾਹ ਕਰਕੇ ਦੱਸ ਦਿਓ।
ਹਾਂਜੀ।
ਤੇ ਆਮ ਰੀਅਲੀ ਸੌਰੀ, ਮੇਰੀ ਮਜਬੂਰੀ ਹੈ ਕਿਉਂਕਿ ਮੇਰਾ ਨਾ ਕਰਨ ਨੂੰ ਦਿਲ ਨਹੀਂ ਕਰਦਾ।
ਨਹੀਂ ਨਹੀਂ, ਸੌਰੀ ਦੀ ਕੋਈ ਲੋੜ ਨਹੀਂ ਭਾਜੀ, ਤੁਸੀਂ ਇੰਨਾ ਕੀਤਾ ਇਹੀ ਬਹੁਤ ਆ। ਅੱਜ ਤੱਕ ਦੇਖਿਆ ਹੀ ਆ ਜਾ ਕੇ, ਮਤਲਬ ਤੁਹਾਨੂੰ ਮਿਲੇ।
ਬੜੀ ਔਖੀ ਸਿਚੁਏਸ਼ਨ ਆ ਵਾਲੀ ਨਾ, ਤੁਹਾਡਾ ਦੁੱਖ। ਹੁਣ ਤੁਹਾਡੇ ਤੋਂ ਪਹਿਲਾਂ ਕੋਈ ਵੀ ਪੇਸ਼ੈਂਟ ਆਉਂਦਾ, ਉਹ ਆਉਂਦੇ ਹੀ ਆਪਣੇ ਭਾਵ ਕੱਢਦਾ ਹੈ ਨਾ ਬਾਹਰ, ਉਹਨੂੰ ਹੰਝੂ ਆਉਂਦੇ ਆ ਤੇ ਮੈਨੂੰ ਨਹੀਂ ਦੇਖ ਪਾਉਂਦਾ ਉਹ। ਪਰ ਪ੍ਰੋਬਲਮ ਇਹ ਹੈ ਕਿ ਫਾਈਨੈਂਸ਼ੀਅਲ ਸਿਸਟਮ ਹੀ ਇੰਨਾ ਵੱਡਾ ਨਹੀਂ ਹੈਗਾ ਮੇਰੇ ਕੋਲ ਕਿ ਮੈਂ ਹਰ ਮਰੀਜ਼ ਨੂੰ ਹੈਲਪ ਕਰ ਸਕਾਂ।
ਠੀਕ, ਕੋਈ ਨਹੀਂ, ਆਪਾਂ ਕਰਦੇ ਹਾਂ।
ਤੁਸੀਂ ਮਨ ਬਣਾਓ, ਪਿੱਛੇ ਆਰਾਮ ਨਾਲ ਬੈਠੋ, ਪਾਣੀ ਦਿਓ, ਚਾਹ ਪਿਲਾਓ, ਜਿਵੇਂ ਵੀ ਤੁਹਾਡਾ ਮਨ ਹੋਇਆ ਮੈਨੂੰ ਇੱਥੇ ਦੱਸ ਦਿਓ, ਮੈਂ ਇੱਥੇ ਹੀ ਹਾਂ।